ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਛੋਟਾ ਜਿਹਾ ਗੀਤ ਆਪ ਜੀ ਨਾਲ ਸ਼ੇਅਰ ਕਰਨ ਜਾ ਰਿਹਾ। ਹੁਣ ਤੱਕ ਅਸੀਂ ਅਲੱਗ-ਅਲੱਗ ਕਵਿਤਾਵਾਂ, ਗੀਤ ਉਹਨਾਂ ਸਿੰਗਰਾਂ ਉੱਪਰ ਪਾ ਚੁੱਕੇ ਹਾਂ ਜਿਹੜੇ ਲੱਚਰ ਗਾਇਕੀ ਗਾ ਰਹੇ ਨੇ, ਪਰ ਇੱਕ ਨੇ ਇੱਕ ਨੇ ਤਾਂ ਬਹੁਤ ਜ਼ਿਆਦਾ ਹੱਦ ਕਰ ਦਿੱਤੀ। ਨਾਮ ਕੀ ਹੈ ਇਸ ਵੀਰ ਦਾ? elly mangat। elly mangat ਵੀਰ ਨੇ ਕਿਸੇ ਦਾ ਲਿਖਿਆ ਹੋਇਆ ਗੀਤ ਗਾਇਆ ਔਰਤਾਂ ਦੇ ਉੱਪਰ। ਕਹਿੰਦਾ, ਤੁਹਾਨੂੰ ਦੱਸਣ ਦੇ ਵਿੱਚ ਸ਼ਰਮ ਆ ਰਹੀ ਹੈ ਪਰ ਸਾਨੂੰ ਦੱਸਣਾ ਪਵੇਗਾ। ਕਹਿੰਦਾ, ਫੁੱਦੂ ਗੱਲਾਂ ਤੇਰੀਆਂ ਨੀ, ਫੁੱਦੂ ਗੱਲਾਂ ਤੇਰੀਆਂ। ਖਾਲਸਾ ਜੀ, ਉਸ ਭੈਣ ਨੂੰ, ਕਿਸੇ ਭੈਣ ਨੂੰ ਸੰਬੋਧਨ ਕਰਕੇ, ਇੱਕ ਔਰਤ ਨੂੰ ਸੰਬੋਧਨ ਕਰਕੇ ਇਸ ਵੀਰ ਨੇ ਬੋਲਿਆ। ਇਸ ਨੂੰ ਵੀਰ ਨੂੰ ਬੋਲਣ ਵਾਲੇ ਨੂੰ ਤੇ ਸ਼ਰਮ ਆਈ ਨਹੀਂ, ਲਿਖਣ ਵਾਲੇ ਨੂੰ ਤੇ ਬਿਲਕੁਲ ਨਹੀਂ ਸ਼ਰਮ ਹੈਗੀ ਜਿਸ ਵੀਰ ਨੇ ਇਸ ਲਿਖਿਆ ਹੋਊਗਾ। ਸਾਡੇ ਗੁਰੂ ਸਾਹਿਬਾਨ ਦਾ ਫਰਮਾਨ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਸਾਹਿਬਾਨ ਨੇ ਇੰਨਾ ਉੱਚਾ ਰੁਤਬਾ ਔਰਤ ਨੂੰ ਦਿੱਤਾ ਹੋਵੇ ਤੇ ਇਹ ਲੋਕ, ਇੱਕ ਭੈਣ ਨੇ ਇਹਨੂੰ ਰਿਪਲਾਈ ਕੀਤਾ ਸੀ, ਨਵ ਬੋਪਰਾਏ ਮੈਨੂੰ ਲੱਗਦਾ ਉਸ ਭੈਣ ਦਾ ਨਾਮ। ਮੈਂ ਉਸ ਭੈਣ ਨੂੰ ਵੀ ਕਹਾਂਗਾ, ਉਸ ਭੈਣ ਨੇ ਕਿਹਾ ਸੀ ਕਿ ਮੈਂ ਸਿੰਗਰਾਂ ਤੇ ਸਿੰਗਰਾਂ ਸਿੰਗਰਾਂ ਲਈ ਅੱਜ ਤੱਕ ਕੁਝ ਬੋਲਿਆ ਨਹੀਂ। ਭੈਣੇ, ਜੇ ਤੂੰ ਇਹਨਾਂ ਸਿੰਗਰਾਂ ਲਈ ਅੱਜ ਤੱਕ ਨਹੀਂ ਨਾ ਬੋਲਿਆ ਤਾਂ ਹੀ ਇਹ ਲੋਕਾਂ ਦੀ ਇੰਨੀ ਹਿੰਮਤ ਹੋ ਚੁੱਕੀ ਹੈ। ਕਦੀ ਇਹ ਔਰਤ ਨੂੰ ਵਿਸਕੀ ਦੀ ਬੋਤਲ ਨਾਲ ਮਿਲਾ ਦਿੰਦੇ ਨੇ, ਕਦੀ ਇਹ ਦੇਸੀ ਦਾ ਡਰਮ ਕਹਿ ਦਿੰਦੇ ਨੇ, ਤੇ ਇਹਨੇ ਤੇ ਫੁੱਦੂ ਗੱਲਾਂ ਤੇਰੀਆਂ ਕਹਿ ਕੇ ਇਹਨੇ ਤੇ ਸ਼ਰਮ ਦੀ ਹੱਦ ਹੀ ਟਪਾ ਦਿੱਤੀ ਹੈ ਇਸ ਵੀਰ ਨੇ। ਇਸ ਵੀਰ ਨੂੰ ਇਹਦੇ ਹੀ ਗਾਣੇ ਦਾ ਇਸੇ ਦੇ ਤਰੀਕੇ ਨਾਲ ਇਸੇ ਨੂੰ ਅਸੀਂ ਰਿਪਲਾਈ ਕਰ ਰਹੇ ਹਾਂ। ਜੇ ਵੀਰ ਸੁਣਦਾ ਹੋਵੇ, ਥੋੜੀ ਜਿਹੀ ਵੀ ਸ਼ਰਮ ਕਰੇ ਤੇ ਇਸ ਗੀਤ ਨੂੰ ਬੰਦ ਕਰੇ ਤੇ ਮਾਫੀ ਮੰਗੇ ਉਹਨਾਂ ਭੈਣਾਂ ਕੋਲੇ। ਇੱਕ ਵਾਰੀ ਵੇਖ, ਉਹ ਭੈਣਾਂ ਜਿਹੜੀਆਂ ਓਲੰਪਿਕ ਦੇ ਵਿੱਚ ਜਾ ਕੇ ਮੈਡਲ ਜਿੱਤ ਕੇ ਲਿਆਉਂਦੀਆਂ ਵਾ, ਉਹ ਵੀ ਇੱਕ ਔਰਤ ਨੇ। ਉਹਨਾਂ ਭੈਣਾਂ ਨੇ ਦੇਸ਼ ਦੀ ਇੱਜ਼ਤ ਰੱਖ ਲਈ। ਉਹ ਵੀ ਭੈਣਾਂ ਨੇ ਜਿਹੜੀ ਬੀਐਸਐਫ ਦੇ ਬੀਐਸ ਵਿੱਚ ਬੀਐਸਐਫ ਦੇ ਵਿੱਚ ਭਰਤੀ ਹੋ ਕੇ ਤੇ ਸਰਹੱਦਾਂ ਦੇ ਵਿੱਚ ਨੇ। ਉਹ ਵੀ ਭੈਣਾਂ ਨੇ ਜਿਹੜੀ ਪੁਲਿਸ ਦੇ ਵਿੱਚ ਨੇ। ਉਹ ਵੀ ਭੈਣਾਂ ਨੇ ਜਿਹੜੀਆਂ ਹਰੇਕ ਤਰ੍ਹਾਂ ਦੀਆਂ, ਜੇ ਜਾਂ ਉਹ ਟੀਚਰ ਨੇ, ਉਹ ਚਾਹੇ ਡਾਕਟਰ ਨੇ, ਦੇਸ਼ ਦੀ ਸੇਵਾ ਕਰ ਰਹੀਆਂ ਨੇ। ਵੀਰੇ, ਕੁਝ ਤੇ ਸ਼ਰਮ ਕਰ ਲੈ। ਉਹਨਾਂ ਇਹ ਇਹ ਨਾ ਸੋਚੇ ਕਿ elly mangat ਲਈਏ, ਇਹ ਉਹ ਹਰ ਇੱਕ ਵੀਰ ਵਾਸਤੇ ਹੈ, ਹਰ ਇੱਕ ਗਾਇਕ ਵਾਸਤੇ ਹੈ ਜਿਹੜਾ ਔਰਤਾਂ ਦੀ ਇੱਜ਼ਤਾਂ ਨੂੰ ਰੋਲਦਾ ਹੈ। ਆਪ ਜੀ ਨਾਲ ਗੀਤ ਸ਼ੇਅਰ ਕਰਨ ਜਾ ਰਹੇ ਹਾਂ, ਜੇ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਵੀਰ ਤੱਕ ਜ਼ਰੂਰ ਪਹੁੰਚ ਜਾਵੇ।
ਧੀਆਂ ਦੀਆਂ ਇੱਜ਼ਤਾਂ ਨੂੰ ਕਰਦਾ ਤਬਾਹ, elly mangat ਤੂੰ ਦਿੱਤੀ ਸ਼ਰਮ ਕਿਉਂ ਲਾ? ਆਪਣੀਆਂ ਭੈਣਾਂ ਕਾਤੋਂ ਨਿੰਦਦਾ ਫਿਰੇ? ਓਏ ਗੰਦ ਦੀ ਬਜਾਏ ਕੋਈ ਚੰਗਾ ਗੀਤ ਗਾ। ਕਾਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਕਾਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ? ਕਾਤੋਂ ਲੱਥੀਆਂ ਨੇ ਸੰਗਾਂ ਤੇਰੀਆਂ,
ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ?
ਓ ਕਰੇ ਨਾ ਭਰੋਸਾ ਆਪਣੀ ਤੂੰ ਭੈਣ ਤੇ, ਸ਼ਰਮ ਨਾ ਆਵੇ ਤੈਨੂੰ ਗੱਲ ਕਹਿਣ ਤੇ।
ਸੱਚੀ ਗੱਲ ਆ।
ਕੁੜੀਆਂ ਨੂੰ ਕਾਤੋਂ ਮੰਦਾ ਚੰਗਾ ਬੋਲਦਾ, ਓਏ ਛਿੱਤਰਾਂ ਦੇ ਕਾਤੋਂ ਸਮਿਆਂ ਨੇ ਟੋਲਦਾ? ਕਾਤੋਂ ਲੱਥੀਆਂ ਨੇ ਸੰਗਾਂ ਤੇਰੀਆਂ,
ਕਾਹਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ? ਕਾਹਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ?
ਉਹ ਕੁੜੀਆਂ ਤਾਂ ਦੇਸ਼ ਦਾ ਸ਼ਿੰਗਾਰ ਹੁੰਦੀਆਂ, ਮਾਤਾ ਭਾਗੋ ਵਾਂਗਰਾਂ ਵੰਗਾਰ ਹੁੰਦੀਆਂ।
ਓ ਵਾਹ ਵੀ ਜੋਧਿਆ।
ਖੜ ਜਾਵੇ ਜੰਗ ਵਿੱਚ ਖੰਡਾ ਵਾਹੁਣ ਨੂੰ, ਓਏ ਵੈਰੀਆਂ ਦੇ ਗਾਟੇ ਫਿਰਦੀਆਂ ਲਾਹੁਣ ਨੂੰ, ਤੈਨੂੰ ਦਿਸਣ ਨਾ ਇਹ ਜਿਹੜੀਆਂ।
ਤੈਨੂੰ ਦਿਸਣ ਨਾ ਇਹ ਜਿਹੜੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ? ਕਾਹਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ?
ਉਹ ਪ੍ਰਭ ਗੁਰ ਭੇਜ ਦਲਜੀਤ ਬੋਲਦੇ, ਓਲੰਪਿਕ ਚ ਕੁੜੀਆਂ ਦੇ ਨਾਂ ਬੋਲਦੇ।
ਆਹਾ।
ਚੰਗਾ ਜੇ ਨਹੀਂ ਗਾਉਣਾ ਕੁਝ ਮਾੜਾ ਵੀ ਨਾ ਬੋਲ, ਪੰਜਾਬ ਦੀਆਂ ਇੱਜ਼ਤਾਂ ਨਾ ਪੈਰਾਂ ਵਿੱਚ ਰੋਲ। ਕੀ ਗਾਣੇ ਸੁਣ।
ਕੀ ਗਾਣੇ ਸੁਣਦੀਆਂ ਨੀ ਭੈਣਾਂ ਤੇਰੀਆਂ, ਕੀ ਗਾਣੇ ਸੁਣਦੀਆਂ ਨੀ ਭੈਣਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ? ਕਾਹਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ? ਕਾਹਤੋਂ ਲੱਥੀਆਂ ਨੇ ਸੰਗਾਂ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ, ਉਹ ਭੈਣਾਂ ਕਿੱਥੇ ਤੇਰੀਆਂ?
ਖਾਲਸਾ ਜੀ, ਜੇ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਵੀਰ ਕੋਲ ਜ਼ਰੂਰ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।